ਫਰੈਂਡਸ, ਅੱਜ ਰਸਤੇ 'ਚ ਜਾਂਦਿਆਂ ਹਰੀਕੇ ਪੱਤਣ ਦੇ ਪੁਲ ਦੇ ਦੇਖਿਆ, ਬਹੁਤ ਪਾਣੀ ਦਾ ਸਤਰ ਜਿਹੜਾ ਉੱਪਰ ਤੱਕ ਆ ਚੁੱਕਾ ਆ, ਬਿਲਕੁਲ ਪੁਲ ਦੇ ਨੇੜੇ ਤੱਕ ਪਹੁੰਚ ਚੁੱਕਾ ਆ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਲੋਕ ਬੜੀ ਚਿੰਤਾ ਦੇ ਵਿੱਚ ਆ, ਕਿਉਂਕਿ ਇਹ ਪਾਣੀ ਦਾ ਰੁੱਖ ਪਤਾ ਨਹੀਂ ਹੁੰਦਾ ਕਿੱਧਰ ਨੂੰ ਚਲੇ ਜਾਵੇ ਤੇ ਕਿਹੜੇ-ਕਿਹੜੇ ਘਰਾਂ 'ਚ ਪਹੁੰਚੇ ਜਾਂ ਕਿਹੜੇ-ਕਿਹੜੇ ਇਲਾਕੇ 'ਚ ਪਹੁੰਚਦਾ ਹੈ ਤੇ ਜਿੱਧਰ ਵੀ ਜਾਂਦਾ ਹੈ ਬਹੁਤ ਤਬਾਹੀ ਮਚ ਰਹੀ ਹੈ। ਅੱਜ ਕੱਲ੍ਹ ਬਿਆਸ ਦਰਿਆ ਦੇ ਲਾਗੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਆ, ਕਾਫੀ ਬੰਨ੍ਹ ਟੁੱਟ ਚੁੱਕੇ ਆ ਤੇ ਪਿੰਡਾਂ ਦੇ ਲੋਕ ਜਿਹੜੇ ਆ ਵਾਰ-ਵਾਰ ਆ ਕੇ ਉਸ ਦਾ ਲੈਵਲ ਚੈੱਕ ਕਰ ਰਹੇ ਆ ਕਿ ਅਲਰਟ ਲੈਵਲ ਤੋਂ ਉੱਪਰ ਤਾਂ ਨਹੀਂ ਪਾਣੀ ਆ ਰਿਹਾ, ਲੇਕਿਨ ਪਾਣੀ ਕਾਫੀ ਉੱਚਾ ਸੀਗਾ, ਕਾਫੀ ਉੱਪਰ ਤੱਕ ਆ ਰਿਹਾ ਤੇ ਬਹੁਤ ਚਿੰਤਾ ਵਾਲੀ ਗੱਲ ਹੈ। ਇਸ ਤਰ੍ਹਾਂ ਜ਼ਿਆਦਾ ਬਰਸਾਤਾਂ ਦੇ ਹੋਣ ਕਾਰਨ ਪੁਲ ਦਾ ਜਿਹੜਾ ਪਾਣੀ ਆ ਉਹ ਪੁਲ ਦੇ ਉੱਪਰ ਤੱਕ ਮਹਿਸੂਸ ਹੋ ਰਿਹਾ ਸਭ ਨੂੰ ਔਰ ਫਿਕਰ ਵਾਲੀ ਗੱਲ ਹੈ। ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ, ਉਸੇ ਨੂੰ ਫਿਕਰ ਹੈ। ਕਹਿੰਦੇ ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਹੈਗੀ ਤਾਂ ਉਸੇ ਦੀ ਸਾਰੀ ਕਰਾਮਾਤ ਹੈ, ਉਸੇ ਦੀ ਆ, ਪਰ ਲੇਕਿਨ ਇਨਸਾਨ ਆ ਨਾ ਤਾਂ ਫਿਕਰ ਤਾਂ ਹੁੰਦਾ ਹੀ ਆ ਨਾ। ਪਰਮਾਤਮਾ ਮਿਹਰ ਕਰੇ ਸਭ ਤੇ, ਮਿਹਰ ਭਰਿਆ ਹੱਥ ਰੱਖ ਕੇ ਬਚਾ ਕੇ ਰੱਖੇ ਸਭ ਨੂੰ।